ਸਿਰਸਾ ਜ਼ਿਲ੍ਹਾ ਦਾ ਪਿੰਡ ਜੀਵਨ ਨਗਰ ਮੌਜੂਦ ਆ। ਤੁਸੀਂ ਦੇਖਿਆ ਹੋਗਾ ਅਕਸਰ ਸੋਸ਼ਲ ਮੀਡੀਆ ਦਾ ਅੱਜ ਕੱਲ੍ਹ ਜ਼ਮਾਨਾ ਔਰ ਸੋਸ਼ਲ ਮੀਡੀਆ ਤੇ ਅਕਸਰ ਤੁਸੀਂ ਪੰਜਾਬ ਦੇ ਔਰ ਕਈ ਸਟੇਟਾਂ ਦੇ ਪਿੰਡ ਦੇਖੇ ਹੋਣਗੇ ਜਿੱਥੇ ਕਿ ਗ੍ਰਾਮ ਪੰਚਾਇਤ ਔਰ ਪਿੰਡ ਦੇ ਸਹਿਯੋਗ ਦੇ ਵੱਲੋਂ ਸਵਰਗ ਬਣਾਏ ਗਏ ਨੇ ਪਿੰਡਾਂ ਨੂੰ। ਬਹੁਤ ਹੀ ਵੱਡਾ ਇੱਕ ਉਪਰਾਲਾ ਹੈ, ਲੇਕਿਨ ਇਹ ਵੀ ਇੱਕ ਜਿਹੜਾ ਜੀਵਨ ਨਗਰ ਪਿੰਡ ਸਰਸੇ ਜ਼ਿਲ੍ਹੇ ਦਾ ਬਹੁਤ ਹੀ ਫੇਮਸ ਪਿੰਡ ਔਰ ਸਭ ਤੋਂ ਜ਼ਿਆਦਾ ਭਜਨ ਬੰਦਗੀ ਇਸ ਪਿੰਡ ਦੇ ਵਿੱਚ ਕੀਤੀ ਜਾਂਦੀ ਹੈ। ਗੁਰੂਆਂ ਪੀਰਾਂ ਫਕੀਰਾਂ ਦੀ ਇਹ ਵਾਲੀ ਧਰਤੀ ਹੈ, ਲੇਕਿਨ ਅੱਜ ਕੁਝ ਮੁੱਦੇ ਇਸ ਪਿੰਡ ਦੇ ਜਿਹੜਾ ਕਿ ਇੱਥੇ ਲਗਭਗ ਜਿਹੜੀ ਮੇਨ ਰੋਡ ਤੋਂ ਜਿਹੜੀ ਸੜਕ ਜੀਵਨਗਰ ਪਿੰਡ ਨੂੰ ਆਉਂਦੀ ਹੈ, ਉਸ ਪਿੰਡ ਦੇ ਵਿੱਚ ਜੋ ਡੇਢ ਕਿਲੋਮੀਟਰ ਰੇਂਜ ਵਿੱਚ ਸੜਕ ਹੈ, ਪਿੱਛੇ ਲਗਭਗ ਕੁਝ ਸਮੇਂ ਤੋਂ ਇਸ ਸੜਕ ਦਾ ਲਗਭਗ ਲਗਭਗ ਇਕਤਾਲੀ ਲੱਖ ਦਾ ਟੈਂਡਰ ਪਾਸ ਹੋਇਆ ਸੀ। ਉਹਦੇ ਵਿੱਚੋਂ ਸੜਕ ਦੀ ਰਿਪੇਅਰ ਤੇ ਹੋ ਗਈ, ਲੇਕਿਨ ਜਿਸ ਤਰੀਕੇ ਦੇ ਨਾਲ ਉਹਦੀ ਰਿਪੇਅਰ ਹੋਣੀ ਚਾਹੀਦੀ ਸੀ ਉਸ ਤਰੀਕੇ ਦੀ ਰਿਪੇਅਰ ਨਹੀਂ ਹੋਈ। ਪਿੰਡ ਵਾਲੇ ਅੱਜ ਸਾਡੇ ਨਾਲ ਇਕੱਠੇ ਹੋਏ ਨੇ, ਨਾਲ ਮੌਜੂਦਾ ਸਰਪੰਚ ਔਰ ਐਕਸ ਸਰਪੰਚ ਹੋਰ ਵੀ ਪਿੰਡ ਦੇ ਸੱਜਣ ਮਿੱਤਰ ਇਕੱਠੇ ਹੋਏ ਨੇ। ਕਰਾਂਗੇ ਇਹਨਾਂ ਦੇ ਨਾਲ ਗੱਲਬਾਤ ਕਿ ਇਹ ਵਾਲੀ ਜਿਹੜਾ ਡੇਢ ਕਿਲੋਮੀਟਰ ਸੜਕ ਦਾ ਜੋ ਟੋਟਾ ਸੀਗਾ ਇਹਦਾ ਰਿਪੇਅਰ ਹੋਇਆ, ਕਿਸ ਕਾਰਨ ਕਰਕੇ ਰਿਪੇਅਰ ਸਹੀ ਨਹੀਂ ਹੋ ਸਕਿਆ, ਕਿਹੜੀਆਂ-ਕਿਹੜੀਆਂ ਕਮੀਆਂ ਨੇ, ਹੋਰ ਸਰਕਾਰਾਂ ਦੇ ਕੋਲੋਂ ਕਿਹੜੀ-ਕਿਹੜੀ ਇਹ ਮੰਗ ਕਰਦੇ ਨੇ। ਸਾਥੀਓ, ਤੁਸੀਂ ਸਾਡੇ ਨਾਲ ਬਣੇ ਰਿਹਾ ਜੀ। ਸਰਪੰਚ ਸਾਹਿਬ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਦੇ ਉੱਪਰ। ਤੇ ਜਿਹੜੀ ਅੱਜ ਪਿੰਡ ਜੀਵਨ ਨਗਰ ਦੇ ਵਿੱਚ ਜਿਹੜੀ ਇੱਕ ਸਭਾ ਹੋਈ ਹੈ, ਪੂਰੇ ਪਿੰਡ ਵਾਲੇ ਵਾਸਤੇ ਜਿਹੜੇ ਇਕੱਠੇ ਹੋਏ ਨੇ, ਤੇ ਕਿਸ ਮੁੱਦੇ ਨੂੰ ਲੈ ਕੇ ਜਾਂ ਕਿਸ ਕੰਮ ਨੂੰ ਲੈ ਕੇ ਅੱਜ ਜਿਹੜੀ ਇੱਥੇ ਮੀਟਿੰਗ ਰੱਖੀ ਗਈ?
ਆ ਬੜੀ ਜਾਇਜ਼ ਇੱਕ ਸਮੱਸਿਆ ਸਾਡੇ ਪਿੰਡ ਦੀ ਵੀ ਛੇ ਸੱਤ ਮਹੀਨੇ ਪਹਿਲਾਂ ਜਿਹੜਾ ਕੋਈ ਟੈਂਡਰ, ਇੱਕ ਸਾਲ ਵੀ ਹੋ ਗਿਆ ਉਹ ਟੈਂਡਰ ਹੋਇਆ ਸੀ ਪਹਿਲਾਂ, ਸੜਕ ਠੇਕੇਦਾਰ ਨੇ ਸਹੀ ਢੰਗ ਨਾਲ ਨਹੀਂ ਬਣਾਈ। ਦੋਨੋਂ ਸਾਈਡ ਬਿਆਲੀ ਲੱਖ, ਇਕਤਾਲੀ ਲੱਖ ਤੇ ਬਿਆਲੀ ਹਜ਼ਾਰ ਦਾ ਟੈਂਡਰ ਹੋਇਆ ਸੀ, ਜਿਹਦੇ ਵਿੱਚੋਂ ਮਤਲਬ ਕਿ ਜੀਵਨ ਨਗਰ ਰੋਡ ਟੂ ਰੋਡ ਐਲੰਬਾ ਰੋਡ ਤੱਕ ਹੈ। ਉਹਦੇ ਵਿੱਚ ਕੋਈ ਸੜਕ ਚੰਗੀ ਤਰ੍ਹਾਂ ਨਹੀਂ ਬਣਾਈ ਗਈ। ਉਹਦੇ ਤੇ ਵੀ ਬਹੁਤ ਹੀ ਨਿੰਦਨੀਯ ਹੈ ਵੀ ਸੜਕ ਸਹੀ ਢੰਗ ਨਾਲ ਬਣਾਉਣੀ ਚਾਹੀਦੀ ਸੀ, ਫਿਰ ਵੀ ਚਾਹੀਦਾ ਸੀਗਾ। ਇਸ ਗੱਲ ਦਾ ਪਿੰਡ ਨਗਰ ਵਾਲਿਆਂ ਨੂੰ ਵੀ ਬਹੁਤ ਰੋਸ ਆ ਵੀ ਸਾਡੇ ਪਿੰਡ ਸੜਕ ਆਈ ਹੈ, ਬਿਆਲੀ ਲੱਖ ਰੁਪਈਆ ਮਨਜ਼ੂਰ ਹੋਇਆ ਵੀ ਸੜਕ ਬਣਨੀ ਚਾਹੀਦੀ ਸੀ, ਵਧੀਆ ਸੜਕ ਬਣਨੀ ਚਾਹੀਦੀ ਸੀ। ਤੇ ਉਹਦੇ ਨਾਲ ਨਾਲ ਇੱਕ ਸੜਕ ਜਿਹੜੀ ਸਾਡੇ ਲੋਕ ਵਾਲੀ ਸੜਕ ਜਿਹੜੀ ਬਣੀ ਹੈ ਜਿਹੜੀ, ਉਹ ਵੀ ਬਹੁਤ ਜ਼ਿਆਦਾ ਖਰਾਬ ਹੋਈ ਆ ਤੇ ਉਹਦਾ ਵੀ ਟੈਂਡਰ ਹੋਏ ਨੂੰ ਮੈਨੂੰ ਲੱਗਦਾ ਤਕਰੀਬਨ ਛੇ ਮਹੀਨੇ ਹੋ ਗਏ ਜੀ ਤੇ ਕੋਈ ਵੀ ਗੱਲ ਸੁਣਵਾਈ ਨਹੀਂ ਹੋਈ। ਪਿਛਲੇ ਤਿੰਨ ਮਹੀਨਿਆਂ ਤੋਂ ਮੈਂ ਵੀ ਦਫ਼ਤਰਾਂ 'ਚ ਜਾ ਜਾ ਕੇ ਐਸਡੀਓ ਨਾਲ ਗੱਲ ਕਰ ਕਰਕੇ ਕੋਈ ਸੁਣਵਾਈ ਨਹੀਂ ਹੋਈ ਇਹ ਗੱਲ ਦੀ। ਤੇ ਅਸੀਂ ਚਾਹੁੰਦੇ ਹਾਂ ਵੀ ਅੱਜ ਪਿੰਡ ਵਾਲੇ ਸਾਰੇ ਇਕੱਠੇ ਹੋਏ, ਸਾਡੇ ਬਜ਼ੁਰਗ ਸਾਰੇ ਭਰਾ ਇਕੱਠੇ ਹੋਏ ਆ, ਅਸੀਂ ਚਾਹੁੰਦੇ ਹਾਂ ਵੀ ਸਾਡਾ ਜਿਹੜੀ ਆ ਸੜਕ ਦੀ ਸਮੱਸਿਆ ਜਿਹੜੀ ਆ ਹੱਲ ਹੋਵੇ।
ਸਰਪੰਚ ਸਾਹਿਬ, ਕਿੰਨੀ ਲੰਬਾਈ ਇਸ ਜਿਹੜੇ ਸੜਕ ਦੇ ਦਾ ਟੈਂਡਰ ਪਾਸ ਹੋਇਆ ਸੀ?
ਆ ਕਮ ਸੇ ਕਮ ਡੇਢ ਕਿਲੋਮੀਟਰ ਦਾ ਸੜਕ ਹੈ ਜੀ ਜਿਹੜਾ ਟੈਂਡਰ ਪਾਸ ਹੋਇਆ ਸੀਗਾ।
ਨਹੀਂ, ਕਿਸ ਚੀਜ਼ ਨੂੰ ਲੈ ਕੇ ਗ੍ਰਾਮ ਪੰਚਾਇਤ ਜਾਂ ਪਿੰਡ ਵਾਸੀ ਨਹੀਂ ਸੈਟੀਸਫਾਈ ਹੋਏ? ਇਹਦੇ ਉੱਪਰ ਜਿਹੜੀ ਕੋਈ ਪੱਥਰੀ ਜਾਂ ਕੋਈ ਇੱਥੇ ਕੋਈ ਅਹ, ਆਪਣਾ ਕੋਈ ਮਟੀਰੀਅਲ ਘੱਟ ਪਿਆ ਹੈ ਜਾਂ ਕੋਈ ਹੋਰ ਵਧੀਆ ਤਰੀਕੇ ਨਾਲ ਨਹੀਂ ਬਣੀ ਸੜਕ?
ਵੇਖੋ ਜੀ, ਜੋ ਬਣਾਉਣ ਲੱਗਿਆ ਠੇਕੇਦਾਰ ਕੋਲੇ ਪੂਰਾ ਪ੍ਰਬੰਧ ਨਹੀਂ ਸੀਗਾ, ਕਿਉਂਕਿ ਇਹਦੇ ਵਿੱਚ ਪੰਜ ਫੁੱਟ ਦੀ ਇੱਕ ਪਾਸੇ ਚੌੜਾਈ ਸੀਗੀ, ਉਹਦੇ ਵਿੱਚ ਰੂਲਾ ਜਾਂ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕਟਾਈ ਕਰਦਾ, ਉਹਨੇ ਕਿਸੇ ਤਰ੍ਹਾਂ ਦਾ ਨਹੀਂ ਉਹਨੇ ਉਹਨੂੰ ਕੁੱਟਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਕਿਸੇ ਵੀ ਢੰਗ ਦੇ ਨਾਲ। ਉੱਚੀ ਨੀਵੀਂ ਸੜਕ ਹੋਣ ਦੇ ਕਾਰਨ
ਕੋਈ ਜਈ ਸਾਹਿਬ ਜਾਂ ਕੋਈ ਐਸਡੀਓ ਸਾਹਿਬ ਕੋਲ ਕੋਈ ਤੁਸੀਂ ਕਿਸੇ ਤਰੀਕੇ ਦੀ ਕੋਈ ਐਪਲੀਕੇਸ਼ਨ ਲਾਈ ਹੋਵੇ ਇਸ ਸੜਕ ਨੂੰ ਲੈ ਕੇ ਪਹਿਲਾਂ?
ਪਿੱਛੇ ਵੀ ਐਪਲੀਕੇਸ਼ਨਾਂ ਅਸੀਂ ਕਹਿੰਦੇ ਰਹੇ ਹਾਂ ਜੀ, ਹਰ ਇੱਕ ਮੁਲਾਜ਼ਮ ਕੋਈ ਵੀ ਸਾਡੇ ਪਿੰਡ ਆਉਂਦਾ ਸੀਗਾ, ਰਣਜੀਤ ਸਿੰਘ ਵੀ ਆਉਂਦਾ ਰਿਹਾ, ਉਹਨੂੰ ਵੀ ਕਹਿੰਦੇ ਰਹੇ ਭਾਈ ਪੈਸੇ ਦਿੱਤੇ ਆ ਤੇ ਸੜਕ ਢੰਗ ਨਾਲ ਬਣਵਾਈ ਜਾਵੇ। ਉਹਨਾਂ ਨੇ ਵੀ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ। ਪਰ ਅੱਗੇ ਹੁਣ ਵੀ ਸੜਕ ਵਾਸਤੇ ਅਸੀਂ ਜਾਂਦੇ ਹਾਂ ਤੇ ਆਹੀ ਗੱਲ ਕਹਿੰਦੇ ਹਾਂ ਵੀ ਸੜਕ ਸਾਡੀ ਬਣਵਾਓ, ਪਰ ਕੋਈ ਸੁਣਵਾਈ ਨਹੀਂ ਹੋਈ। ਅੱਜ ਵੀ ਐਸਡੀਓ ਦਾ ਸਾਹਿਬ ਦਾ ਫੋਨ ਕੀਤਾ ਸੀਗਾ, ਉਹ ਕਹਿੰਦੇ ਕੱਲ੍ਹ ਨੂੰ ਪੱਥਰ ਸੱਟ ਦਾਂਗੇ, ਪਰ ਵੇਖੋ ਹੁਣ ਪੱਥਰ ਸੱਟਦੇ ਕੀ ਕਰਦੇ। ਇੱਕ ਵਾਰੀ ਸਾਨੂੰ ਉਹਨਾਂ ਨੇ ਆਹ ਗੱਲ ਆਖੀ ਵੀ ਕੱਲ੍ਹ ਤੱਕ ਤੁਹਾਡਾ ਪੱਥਰ ਆ ਜਾਊਗਾ ਜੀ ਸੜਕ।
ਠੀਕ ਸਰਪੰਚ ਸਾਹਿਬ, ਧੰਨਵਾਦ। ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਡੇ ਨਿਊਜ਼ ਚੈਨਲ ਦੇ ਉੱਪਰ ਸਵਾਗਤ ਹੈ।
ਬਹੁਤ ਬਹੁਤ ਸਵਾਗਤ ਜੀ ਗੁਰਮੇਜ ਸਿੰਘ ਜੀ ਤੁਹਾਡਾ ਜੀਵਨ ਨਗਰ ਪਿੰਡ ਦੇ ਵਿੱਚ।
ਸਰਪੰਚ ਸਾਹਿਬ, ਜੋ ਅੱਜ ਜੋ ਅੱਜ ਹਾਂ, ਜੀਵਨ ਪਿੰਡ ਦੇ ਵਿੱਚ ਜੋ ਅੱਜ ਪੂਰੀ ਪੰਚਾਇਤ ਸਭਾ ਅੱਜ ਇਕੱਠੀ ਹੋਈ ਹੈ, ਕਿਹੜੇ ਕਿਹੜੇ ਇਸ ਪਿੰਡ ਦੇ ਮੁੱਦੇ ਨੇ ਔਰ ਕਿਹੜੇ ਕਿਹੜੇ ਮਸਲੇ ਹੱਲ ਹੋਏ ਨੇ, ਕਿਹੜੇ ਕਿਹੜੇ ਨਹੀਂ ਹੋਏ?
ਮੇਨ ਮੁੱਦਾ ਤੇ ਇਹ ਹੀ ਹੈ, ਇਹ ਜਿਹੜੀ ਸੜਕ ਹੈ ਡੇਢ ਕਿਲੋਮੀਟਰ ਦੇ ਲਮਸਮ ਹੈ ਤੇ ਜਿਹੜੀ ਮੇਨ ਐਲਨਾਬਾਦ ਤੋਂ ਵੀ ਅਹ ਐਲਨਾਬਾਦ ਰੋਡ ਨੂੰ ਵੀ ਜੋੜਦੀ ਹੈ ਤੇ ਜੀਵਨ ਨਗਰ ਰਾਣੀਆਂ ਨੂੰ ਵੀ ਜੋੜਦੀ ਹੈ, ਸੰਤ ਨਗਰ ਕਰੀ ਵਾਲਾ ਬਣੀ ਦੇ ਨਾਲ ਵੀ ਲਿੰਕ ਹੈ, ਇੱਥੋਂ ਹੀ ਅਸੀਂ ਜਿਹੜਾ ਜਾਂਦੇ ਹਾਂ। ਤੇ ਇਹ ਲਮਸਮ ਕਮ ਸੇ ਕਮ ਅੱਠ ਨੌ ਮਹੀਨਿਆਂ ਦਾ ਵਕਫਾ ਹੋ ਗਿਆ। ਉਹਦੇ ਵਿੱਚ ਇਹ ਜਿਹੜੀ ਸਾਈਡਾਂ ਵਾਲੀ ਹੈ ਨਾ ਇਹ ਸੜਕ, ਇਹ ਪੰਚਾਇਤੀ ਰਾਜ ਦੇ ਅਧੀਨ ਸੀਗੀ ਔਰ ਇਹੀ ਟੈਂਡਰਿੰਗ ਦੇ ਦਰਮਿਆਨ ਇਹ ਸੜਕ ਨੂੰ ਬਣਾਇਆ ਗਿਆ ਔਰ ਉਹਨੂੰ ਬਣਾਇਆ ਸੁਚੱਜੇ ਢੰਗ ਨਾਲ ਨਹੀਂ ਗਿਆ। ਉਹਦਾ ਇੱਕ ਤੇ ਲੈਵਲ ਨਹੀਂ ਸਹੀ ਕੀਤਾ ਗਿਆ, ਲੈਵਲ ਨਾ ਸਹੀ ਹੋਣ ਕਿ ਕਿਉਂਕਿ ਇਹਦੀ ਜਿਹੜੀ ਐਡਾ ਲੰਮਾ ਪ੍ਰੋਸੈਸ ਆ, ਇਹਦੇ ਵਿੱਚ ਇਹ ਹੋਣਾ ਚਾਹੀਦਾ ਸੀ ਕਿ ਹਰ ਦਸ ਫੁੱਟ ਤੋਂ ਬਾਅਦ ਉਹਦੀ ਲੈਵਲਿੰਗ ਕੀਤੀ ਜਾਂਦੀ, ਪਰ ਮੈਨੂੰ ਲੱਗਦਾ ਠੇਕੇਦਾਰ ਨੇ ਜਾਂ ਦੂਜਿਆਂ ਨੇ ਇਸ ਚੀਜ਼ ਨੂੰ ਸੰਜੀਦਾ ਨਹੀਂ ਲਿਆ ਔਰ ਉਹ ਲੈਵਲ ਨਹੀਂ ਕੱਢਿਆ ਉਹਨਾਂ ਨੇ। ਜੇ ਔਰ ਹਰ ਦਸ ਫੁੱਟ ਤੋਂ ਲੈਵਲ ਨਿਕਲਦਾ ਤੇ ਇਹ ਇੱਕ ਲੈਵਲ 'ਚ ਸੜਕ ਆਉਣੀ ਸੀ। ਔਰ ਹੁਣ ਇਹ ਕਿਤੋਂ ਤੇ ਬਹੁਤ ਉੱਚੀ ਹੈ, ਕਿਤੋਂ ਬੜੀ ਨੀਵੀਂ ਹੈ। ਔਰ ਉਹਦੇ ਨਾਲ ਨਾਲ ਜਿਹੜੀ ਇਹ ਲੁੱਕ ਵਾਲੀ ਸੜਕ ਹੈ, ਇਹਦੇ ਟੈਂਡਰ ਹੋਏ ਨੂੰ ਕਮ ਸੇ ਕਮ ਮੈਨੂੰ ਲੱਗਦਾ ਚਾਰ ਮਹੀਨੇ, ਤਿੰਨ ਚਾਰ ਮਹੀਨੇ ਦੇ ਨੇੜੇ ਤੇੜੇ ਹੋ ਗਏ। ਢਾਈ ਮਹੀਨੇ ਤੇ ਮੈਂ ਗਿਆ, ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਮੀਂਹ ਤੋਂ ਪਹਿਲਾਂ ਪਹਿਲਾਂ ਤੁਹਾਡੀ ਸੜਕ ਅਸੀਂ ਸ਼ੁਰੂ ਕਰ ਦਾਂਗੇ, ਪਰ ਉਹਨਾਂ ਨੇ ਸ਼ੁਰੂ ਨਹੀਂ ਕੀਤੀ। ਉਸ ਤੋਂ ਬਾਅਦ ਫਿਰ ਸਾਨੂੰ ਇੱਕ ਰੋਸ ਪ੍ਰਦਰਸ਼ਨ ਕਰਨਾ ਪਿਆ ਇੱਥੇ ਪਿੰਡ ਦੇ ਨੇੜੇ ਭਰਾਵਾਂ ਸਾਰਿਆਂ ਨੇ, ਕਿਉਂਕਿ ਅਕਸਰ ਲੋਕ ਮੌਜੇ ਬੰਦਿਆਂ ਨੂੰ ਮਿਲਦੇ, ਚਾਹੇ ਕੋਈ ਪੁਰਾਣਾ ਹੋ ਜਾਏ ਚਾਹੇ ਕੋਈ ਨਵਾਂ। ਵਾਰ-ਵਾਰ ਮੇਰੇ ਕੋਲੇ ਵੀ ਆਏ, ਇਹਦੇ ਕੋਲੇ ਵੀ ਗਏ, ਬਾਜੀ ਬਲਜੀਤ ਸਿੰਘ ਕੋਲ ਵੀ, ਤੇ ਹੋਰ ਵੀ ਮੈਂਬਰ ਇੱਧਰ ਬੈਠੇ ਆ ਸਾਡੇ ਜਿਹੜੇ ਪ੍ਰਿੰਸ ਜੀ, ਇਹਨਾਂ ਕੋਲ ਵੀ, ਸਾਰੇ ਜਿੰਨੇ ਸਾਨੂੰ ਉਹ ਕਹਿੰਦੇ ਸੀ। ਫਿਰ ਇਹ ਰੋਡ ਜਾਮ ਕਰ ਦਿੱਤਾ ਗਿਆ ਸੀ ਕੱਲ੍ਹ। ਫਿਰ ਐਸਡੀਓ ਸਾਹਿਬ ਦੇ ਆਸ਼ਵਾਸਨ ਤੇ ਉਹਨਾਂ ਨੇ ਕਿਹਾ ਕਿ ਕੱਲ੍ਹ ਨੂੰ ਤੁਹਾਡੇ ਕੋਲੇ ਪੱਥਰ ਆ ਜਾਏਗਾ ਤੇ ਅਸੀਂ ਇਹਨੂੰ ਸੁਚਾਰੂ ਰੂਪ 'ਚ ਸ਼ੁਰੂ ਕਰਾਂਗੇ। ਔਰ ਅਸੀਂ ਇਹ ਚਾਹੁੰਦੇ ਹਾਂ ਗੁਰਮੇਜ ਸਿੰਘ ਜੀ ਵੀ ਇਹਦਾ ਜਿਹੜੀ ਸਾਈਡਾਂ ਆ ਇਹ ਵੀ ਤਰੀਕੇ ਨਾਲ ਬਣਾਈਆਂ ਜਾਣ, ਕਿਉਂਕਿ ਇਹ ਇੱਕ ਧਰੋਹਰ ਹੈ, ਬੜੇ ਚੀਜ਼ ਹੈ ਪ- ਵਰਤਣ ਵਾਲੀ, ਇਹਨੂੰ ਲੰਮਾ ਸਮਾਂ ਅਸੀਂ ਵਰਤਣਾ ਚਾਹੁੰਦੇ ਹਾਂ। ਸਰਕਾਰ ਦਾ ਪੈਸਾ ਵਾਰ-ਵਾਰ ਅਸੀਂ ਬਰਬਾਦ ਨਹੀਂ ਕਰਨਾ ਚਾਹੁੰਦੇ। ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਅ, ਆਧਾਰ ਤੇ ਅਸੀਂ ਇਹ ਕਹਿੰਦੇ ਕਿ ਵਾਰ-ਵਾਰ ਉਸ ਚੀਜ਼ ਨੂੰ ਖਿਲਾਰ ਕੇ ਵਾਰ-ਵਾਰ ਨਾ ਬਣਾਇਆ ਜਾਵੇ। ਕਿਉਂ ਇਸ ਕਰਕੇ ਇਸੇ ਮੁੱਦੇ ਤੇ ਅਸੀਂ ਕਹਿੰਦੇ ਕਿ ਸੜਕ ਬਹੁਤ ਵਧੀਆ ਤਰੀਕੇ ਨਾਲ ਔਰ ਐਸਡੀਓ ਸਾਹਿਬ ਨੇ ਜਿਹੜਾ ਸਾਨੂੰ ਵਿਸ਼ਵਾਸਨ ਦਿੱਤਾ ਸੀ, ਬੜੇ ਖੁਸ਼ ਹਾਂ, ਪਰ ਉਹ ਜੇ ਕੰਮ ਹੋਵੇ ਤੇ ਗੱਲ ਇਹ ਹੈ ਕਿ ਕਿਸੇ ਨੇ ਕਿਹਾ ਕਿ ਰੋਟੀਆਂ ਪਕਾ ਕੇ ਤੇ ਆਲੇ 'ਚ ਰੱਖਤੀਆਂ, ਪਰ ਉਹ ਖਾਣੀਆਂ ਪੈਣਗੀਆਂ।
ਖਾਣੇ ਪਾਣੀ।
ਉਹ ਅਭੀ ਉਹ ਰੋਟੀਆਂ ਪੱਕੀਆਂ ਪਈਆਂ, ਪਰ ਉਹ ਆਲੇ 'ਚੋਂ ਬਾਹਰ ਨਹੀਂ ਆਉਂਦੀਆਂ।
ਸਰਪੰਚ ਸਾਹਿਬ, ਬੜੀ ਵੱਡੀ ਤਰਾਸਦੀ ਸਾਡੇ ਸਮਾਜ ਦੀ। ਕੋਈ ਵੀ ਕੰਮ ਅਗਰ ਅ- ਸਿਆਣੇ ਕਹਿੰਦੇ ਆ, ਹੱਕ ਅੱਜ ਕੱਲ ਮਿਲਦੇ ਨਹੀਂ, ਖੋਹਣੇ ਪੈਂਦੇ ਨੇ। ਤੁਸੀਂ ਗੱਲ ਕੀਤੀ ਧਰਨੇ ਪ੍ਰਦਰਸ਼ਨ ਦੀ, ਕਿਉਂ ਵਾਰ-ਵਾਰ ਸਾਨੂੰ ਆਮ ਜਨਤਾ ਨੂੰ ਧਰਨੇ ਲਾ ਕੇ ਹੀ ਆਪਣੇ ਹੱਕ ਲੈਣੇ ਨਹੀਂ, ਖੋਹਣੇ ਪੈਂਦੇ? ਇਹਦੇ ਪਿੱਛੇ ਕੀ ਸਰਕਾਰਾਂ ਦੀ ਲਾਪਰਵਾਹੀ ਹੈ?
ਇਹ ਇਹਦੇ ਇਹਦੇ ਪਿੱਛੇ ਸਰਕਾਰਾਂ ਦੀ ਲਾਪਰਵਾਹੀ ਵੀ ਮੰਨਦੇ ਆ। ਇੱਕ ਜਿਹੜੇ ਟੈਂਡਰ ਪ੍ਰਥਾ ਹੈ ਨਾ, ਟੈਂਡਰ ਪ੍ਰਥਾ ਦੇ ਵਿੱਚ ਇੱਕ ਬੜੀ ਤਰਾਸਦੀ ਆ, ਕੁਝ ਲੋਕ ਐਵੇਂ ਦੇ ਆ ਜਿਵੇਂ ਜਿਹੜੇ ਪਾਵਰਫੁੱਲ ਆ, ਪਾਵਰਫੁੱਲ ਦੇ ਫੁੱਲ ਲੋਕਾਂ ਦੇ ਪਿੰਡ ਬਹੁਤ ਵਧੀਆ। ਜਿਵੇਂ ਕੋਈ ਬੜਾ ਮੰਨਿਆ ਪਰਮੰਨਿਆ ਲੀਡਰ ਏ, ਉਹ ਈ ਟੈਂਡਰਿੰਗ ਦੇ ਦਬਾਅ ਬਣਾਉਂਦਾ ਹੈ। ਅਧਿਕਾਰੀ ਵੀ ਮਜਬੂਰ ਨੇ, ਉਹ ਦਬਾਅ ਬਣਾਉਂਦੇ ਆ, ਦਬਾਅ ਬਣਾ ਕੇ ਟੈਂਡਰ ਬਦਲ ਦਿੰਦੇ ਆ। ਟੈਂਡਰ ਸਾਡਾ ਵੀ ਹੋਇਆ, ਹੋ ਸਕਦਾ ਕਿਸੇ ਦਾ ਟੈਂਡਰ ਸਾਡੇ ਤੋਂ ਬਾਅਦ ਚ ਹੋਇਆ ਹੋਵੇ ਤੇ ਉਹ ਉਹਦੀ ਸੜਕ ਪਹਿਲਾਂ ਬਣ ਗਈ ਹੋਵੇ। ਉਹਦਾ ਕਾਰਨ ਇਹ ਹੈ ਕਿ ਉਹਦੇ ਪਿੱਛੇ ਕੋਈ ਨਾ ਕੋਈ ਐਵੇਂ ਦਾ ਬੰਦਾ ਬੈਠਾ ਜਿਹੜਾ ਉਹ ਟੈਂਡਰ ਨੂੰ ਬਦਲਾ ਰਿਹਾ ਤੇ ਔਰ ਉਹ ਟੈਂਡਰ ਬਦਲਾ ਕੇ ਉਹ ਜਿਹੜੇ ਸਾਡੇ ਵਰਗੇ ਆ ਵੀ ਜਿਨ੍ਹਾਂ ਨੂੰ ਫਿਰ ਪ੍ਰਦਰਸ਼ਨ, ਜਿਨ੍ਹਾਂ ਕੋਲੇ ਲਾਸਟ ਵਿਕਲਪ ਇੱਕ ਪ੍ਰਦਰਸ਼ਨ ਬਚਦਾ, ਹੋਰ ਕੁਝ ਨਹੀਂ, ਕਿਉਂਕਿ ਜਿਨ੍ਹਾਂ ਕੋਲੇ ਅਪਰੋਚ ਨੇ ਉਹ ਕਰਦੇ ਆ ਇਹ ਕੰਮ ਔਰ ਉਹ ਸਾਰੇ ਦੇਸ਼ ਦੀ ਜਿਹੜੀ ਵਿਵਸਥਾ ਨੂੰ ਵਿਗਾੜਨ ਰਹੇ ਆ।
ਬਦਲਾ ਗਿਆ।
ਹਾਂਜੀ,
ਤੇ ਮੌਕੇ ਤੇ ਜੇ ਜਿਹੜੇ ਪਿੰਡ ਆ ਦੇ ਸਰਪੰਚ ਸਰਦਾਰ ਬਲਜੀਤ ਸਿੰਘ ਨੇ ਕਿ ਉਹਨਾਂ ਨੇ ਕੀ ਆਸ਼ਵਾਸਨ ਦਿੱਤਾ?
ਉਹਨਾਂ ਨੇ ਆਸ਼ਵਾਸਨ ਇਹੀ ਦਿੱਤਾ, ਕੱਲ ਵੀ ਐਸਡੀਓ ਸਾਹਿਬ ਨਾਲ ਉਹਨਾਂ ਨਾਲ ਗੱਲ ਕਰਵਾਈ ਸੀਗੀ, ਉਹਨਾਂ ਨੇ ਕਿਹਾ ਕਿ ਅੱਜ ਕੱਲ ਨੂੰ ਪੱਥਰ ਆ ਜਾਏਗਾ, ਇਹਨੂੰ ਤਰੀਕੇ ਨਾਲ ਲੈਵਲ 'ਚ ਬਣਾਇਆ ਜਾਏਗਾ ਔਰ ਜਿਹੜੀ ਇਹ ਸਾਈਡਾਂ ਤੇ ਬਣੀ ਆ ਉਹਦੀ ਕੁਝ ਪੇਮੈਂਟ ਰੁਕੀ ਹੋਈ ਆ। ਸਾਨੂੰ ਆਸ਼ਵਾਸਨ ਦਿੱਤਾ ਅਮ, ਸਰਪੰਚ ਸਾਹਿਬ ਨੇ ਕਿ ਉਹ ਪੇਮੈਂਟ ਨਹੀਂ ਕੀਤੀ ਜਾਏਗੀ ਉਹਨਾਂ ਚਿਰ ਜਿੰਨਾ ਚਿਰ ਦੀ ਸਹੀ ਲੈਵਲ ਨਹੀਂ ਕਰਦੇ। ਔਰ ਮੈਨੂੰ ਅਸੀਂ ਯਕੀਨ ਆ ਔਰ ਜਿੱਥੇ ਵੀ ਹੋਇਆ ਅਸੀਂ ਸਰਪੰਚ ਸਾਹਿਬ ਦੇ ਨਾਲ ਆ ਔਰ ਛੇਤੀ ਤੋਂ ਛੇਤੀ ਇਹਨੂੰ ਜਿਹੜਾ ਲੈਵਲ 'ਚ ਸੈੱਟ ਇਹਨੂੰ ਬਣਾਇਆ ਜਾਏਗਾ। ਸਾਡੇ ਬੱਚੇ, ਬਜ਼ੁਰਗ ਬ- ਜੋ ਵੀ ਜਿਹੜੇ ਲੰਘਦੇ ਆ, ਜਿਹੜੇ ਤੁਸੀਂ ਵੀ ਦੂਜੇ ਪਿੰਡਾਂ ਤੋਂ ਆਉਣ ਵਾਲੇ ਹੋ, ਉਹਨਾਂ ਨੂੰ ਵੀ ਇਹਦਾ ਫਾਇਦਾ ਮਿਲੇਗਾ। ਅਸੀਂ ਕਿ, ਅ, ਉਮੀਦ ਕਰਦੇ ਹਾਂ ਇੱਕ ਚੰਗੇ ਸਵੇਰਾ ਲੈ ਕੇ।
ਠੀਕ ਸਰਪੰਚ ਸਾਹਿਬ, ਧੰਨਵਾਦ। ਹਾਂਜੀ ਭਾਈ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਚਲੋ ਜੀ ਅੱਜ ਤੁਹਾਡਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਆ ਸਾਡੇ ਪਿੰਡ ਆਉਣ ਦੇ ਉੱਤੇ, ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਵਿੱਚ ਅੱਜ ਸਰਪੰਚ ਸਾਹਿਬ ਆਏ ਨੇ, ਸਾਨੂੰ ਆਸ਼ਵਾਸਨ ਦਿੱਤਾ ਹੈ, ਇਹਨਾਂ ਨੂੰ ਐਸਡੀਓ ਸਾਹਿਬ ਨੇ ਆਸ਼ਵਾਸਨ ਦਿੱਤਾ ਹੈ, ਤੇ ਅਸੀਂ ਐਸਡੀਓ ਸਾਹਿਬ ਨੂੰ ਔਰ ਅਸੀਂ ਸਰਪੰਚ ਸਾਹਿਬ ਨੂੰ, ਮੌਜੂਦਾ ਸਾਰਾ ਪਿੰਡ ਹੀ ਇੱਥੇ ਬੈਠਾ, ਤੇ ਅਸੀਂ ਕਿਸੇ ਵੀ ਚੀਜ਼ ਦੀ ਲੋੜ ਹੋਵੇ ਸਰਪੰਚ ਨੂੰ ਜਾਂ ਐਸਡੀਓ ਨੂੰ ਜਾਂ ਕਿਸੇ ਵੀ ਬੰਦੇ ਨੂੰ, ਤਾਂ ਅਸੀਂ ਸਾਰਾ ਪਿੰਡ ਇਕੱਠਾ ਹੋ ਕੇ ਅਸੀਂ ਮੌਜੂਦ ਹਾਂ ਉੱਥੇ, ਭਾਵੇਂ ਜਿਸ ਤਰ੍ਹਾਂ ਦੇ ਵੀ ਹਾਲਾਤ ਨੇ, ਲੇਕਿਨ ਅਸੀਂ ਸਰਪੰਚ ਦੇ ਨਾਲ, ਐਸਡੀਓ ਸਾਹਿਬ ਨਾਲ, ਅਸੀਂ ਆਪਦੀ ਸਰਕਾਰ ਨਾਲ ਰਲ ਕੇ ਚੱਲਣਾ ਚਾਹੁੰਦੇ ਹਾਂ ਤਾਂ ਕਿ ਇਸ ਕੰਮ ਨੂੰ ਸੋਹਣੇ ਸੁਚੱਜੇ ਤਰੀਕੇ ਨਾਲ ਹੋਵੇ, ਜਿਸ ਤਰ੍ਹਾਂ ਕਿ ਇਹ ਕੰਮ ਪਹਿਲਾਂ ਕੀਤਾ ਗਿਆ, ਲੇਕਿਨ ਇਹਦਾ ਕੋਈ ਰੂਪ ਨਹੀਂ ਬਣਾਇਆ ਗਿਆ ਵਧੀਆ। ਇਹ ਇੱਕ ਰੂਪ ਬਣਾਤੀ ਗਈ ਹੈ, ਕਿਤੇ ਉੱਚੀ ਕਿਤੇ ਨੀਵੀਂ ਕਰ ਦਿੱਤੀ ਗਈ ਹੈ। ਉਹਦੇ ਵਿੱਚ ਠੇਕੇਦਾਰ ਦੀ ਕਮੀ ਆ, ਠੇਕੇਦਾਰ ਦੀ ਕਮੀ ਆ, ਕੁਝ ਸਾਡੇ ਲੋਕਾਂ 'ਚ ਨਹੀਂ ਆ ਆਪਦੀਆਂ ਕਮੀਆਂ ਸਮਝਦੇ ਵੀ ਅਸੀਂ ਉਹਨੂੰ ਬੋਲਿਆ, ਲੇਕਿਨ ਅਸੀਂ ਉਹਨੂੰ ਤਰੀਕੇ ਨਾਲ ਨਹੀਂ ਬੋਲਿਆ, ਕੋਈ ਪਾਵਰ ਦੇ ਨਾਲ ਨਹੀਂ ਬੋਲਿਆ, ਲੇਕਿਨ ਅਸੀਂ ਉਹਨੂੰ ਦੁਰਮਟ ਵਾਸਤੇ ਵੀ ਕਿਹਾ, ਰੋਲਰ ਵਾਸਤੇ ਵੀ ਕਿਹਾ, ਤਾਂ ਵੀ ਉਹਨੇ ਸਾਨੂੰ ਬਹਾਨਾ ਲਾ ਦਿੱਤਾ ਗਿਆ ਵੀ ਇੱਥੇ ਚੱਲਣਾ ਨਹੀਂਗਾ ਪੰਜ ਫੁੱਟ ਦੇ ਉੱਤੇ। ਤੇ ਦੁਰਮਟ ਮੰਗਾਇਆ ਤੇ ਮੇਰੇ ਕੋਲ ਬਿਜਲੀ ਦਾ ਪ੍ਰਬੰਧ ਨਹੀਂ ਹੈਗਾ, ਇੰਜਨ ਦਾ ਪ੍ਰਬੰਧ ਨਹੀਂ ਹੈਗਾ। ਸੋ ਇਹ ਗਾ- ਪਿੰਡ ਵਾਸੀਆਂ ਦਾ ਠੇਕਾ ਨਹੀਂ ਹੈਗਾ ਵੀ ਤੈਨੂੰ ਅ, ਠੇਕੇਦਾਰ ਨੂੰ, ਹਾਂ, ਠੇਕੇਦਾਰ ਨੂੰ ਇਹ ਮੁਹੱਈਆ ਕਰਾਉਣਾ ਸਾਡਾ ਜੁੰਮਾ ਨਹੀਂ ਹੈਗਾ।
ਮਤਲਬ ਬਹਾਨੇ ਬਹਾਨੇਬਾਜ਼ੀ ਬਣਾਉਂਦਾ ਰਿਹਾ।
ਇਹ ਠੇਕੇਦਾਰ ਦਾ ਜੁੰਮਾ ਹੁੰਦਾ ਇਹ ਚੀਜ਼ਾਂ ਆਪ ਲੈ ਕੇ ਆਉਂਦਾ। ਉਹ ਠੇਕੇਦਾਰ ਹੀ ਕਾਹਦਾ ਜਿਹੜਾ ਇਹ ਚੀਜ਼ਾਂ ਨਾ ਨਾਲ ਲੈ ਕੇ ਆਇਆ। ਸੋ ਅਸੀਂ ਹੁਣ ਜਿਹੜਾ ਵੀ ਕੰਮ ਹੋਏਗਾ ਅਸੀਂ ਸੁਚੱਜੇ ਢੰਗ ਨਾਲ ਕਰਵਾਵਾਂਗੇ, ਬਕਾਇਦਾ ਉੱਤੇ ਖਲੋ ਕੇ ਕਰਾਵਾਂਗੇ, ਗ੍ਰਾਮ ਸਭਾ ਨੂੰ ਨਾਲ ਲੈ ਕੇ ਚੱਲਾਂਗੇ ਔਰ ਉਹਦੇ ਠੇਕੇਦਾਰ ਦੇ ਵਿਪਰੀਤ ਅਸੀਂ ਗ੍ਰਾਮ ਸਭਾ ਖੜੀ ਕਰਾਂਗੇ। ਸਰਪੰਚ ਸਾਹਿਬ ਨੇ ਆਸ਼ਵਾਸਨ ਦਿੱਤਾ ਸੀ ਗ੍ਰਾਮ ਸਭਾ ਨਾਲ ਰਹੇਗੀ। ਕਿਤੇ ਵੀ ਉੱਚੀ ਨੀਵੀਂ ਗੱਲ ਕਰਦਾ ਹੈ ਜਾਂ ਸਾਡੇ ਨਾਲ ਮੁਤਾਬਕ ਸੜਕ ਨਹੀਂ ਬਣਦੀ ਪਿੰਡ ਦੇ ਮੁਤਾਬਕ, ਤੇ ਗ੍ਰਾਮ ਸਭਾ ਉਹਦਾ ਵਿਰੋਧ ਕਰੇਗੀ। ਅਸੀਂ ਉਸ ਕੰਮ ਨੂੰ ਰੋਕਾਂਗੇ ਔਰ ਉੱਥੇ ਹੀ ਰੋਕ ਕੇ ਅਸੀਂ ਬਕਾਇਦਾ ਉਸ ਕੰਮ ਨੂੰ ਸੁਚੱਜੇ ਢੰਗ ਨਾਲ ਕਰਾਉਣ ਦੀ ਕੋਸ਼ਿਸ਼ ਕਰਾਂਗੇ ਔਰ ਕਾਮਯਾਬ ਹੋਵਾਂਗੇ। ਧੰਨਵਾਦ।
ਠੀਕ ਭਾਈ, ਧੰਨਵਾਦ।
ਮੇਰਾ ਤਾਂ ਸੁਝਾਅ ਇਹ ਆ ਜੀ, ਪੱਥਰ ਸੁੱਟਣ ਤੋਂ ਪਹਿਲਾਂ ਇਹ ਨਾ ਹੋਵੇ ਵੀ ਪੱਥਰ ਸੁੱਟ ਕੇ ਦੁਬਾਰਾ ਉਸ ਰਸਤੇ ਨੂੰ ਰੋਕ ਦਿੱਤਾ ਜਾਵੇ, ਕਿਉਂ ਪਹਿਲਾਂ ਇਹ ਹੋ ਚੁੱਕਿਆ, ਪੱਥਰ ਸੁੱਟ ਦਿੱਤਾ ਗਿਆ, ਕੰਮ ਚਾਲੂ ਨਹੀਂ ਹੋਇਆ, ਪਿੰਡ ਦੇ ਵਿੱਚ ਇੱਥੇ ਲੋਕਾਂ ਦੇ ਐਕਸੀਡੈਂਟ ਹੋਏ, ਸੱਟਾਂ ਲੱਗੀਆਂ। ਤੇ ਇਹ ਨਾ ਹੋਵੇ ਵੀ ਦੁਬਾਰਾ ਫਿਰ ਪ- ਪੱਥਰ ਸੁੱਟ ਕੇ ਉਹਦੀ ਕੋਈ ਰਿਪੇਅਰ ਨਾ ਕੀਤੀ, ਇੱਕ ਅੱਧੀ ਸੜਕ ਨੂੰ ਪੁੱਟ ਕੇ ਇੱਕ ਸਾਈਡ ਤੇ ਰੱਖ ਕੇ ਉਹਦੀ ਲੈਵਲਿੰਗ ਕਰਕੇ ਉਹਨੂੰ ਸਟਾਰਟ ਕਰਕੇ ਫਿਰ ਦੂਸਰੇ ਬੰਨੇ ਚੱਲਿਆ ਜਾਵੇ। ਕਿਉਂ ਜਿਹੜੀ ਇੰਟਰਲੌਕ ਲੱਗੀ ਹੈ ਬਿਲਕੁਲ ਕਿਸੇ ਲੈਵਲ ਦੇ ਵਿੱਚ ਨਹੀਂ ਲੱਗੀ, ਕੱਚੀ ਮਿੱਟੀ ਦੇ ਉੱਤੇ ਲੱਗੀ ਹੈ, ਸਾਰੀਆਂ ਇੱਟਾਂ ਬੈਠੀਆਂ ਹੋਈਆਂ ਨੇ। ਉਹ ਦੁਬਾਰਾ ਪੁੱਟ ਕੇ ਜਿੰਨਾ ਚਿਰ ਲੈਵਲ ਥੱਲੇ ਪੱਥਰ ਪੈ ਕੇ ਲੈਵਲ ਨਹੀਂ ਹੁੰਦਾ, ਉਹ ਜੇ ਦੁਬਾਰਾ ਇਸੇ ਤਰ੍ਹਾਂ ਉਹਨੂੰ ਰਹਿਣ ਦੇਣਗੇ ਤੇ ਵਿੱਚ ਬਣਾਈ ਦਾ ਵੀ ਕੋਈ ਫਾਇਦਾ ਨਹੀਂਗਾ। ਤੇ ਜੇ ਰਿਪੇਅਰ ਸਿਰਫ ਕਰਦੇ ਨੇ ਤਾਂ ਰਿਪੇਅਰ ਦੇ ਨਾਲ ਉਹ ਖੱਡੇ ਦੁਬਾਰਾ ਹੋ ਜਾਣਗੇ। ਇਸ ਕਰਕੇ ਮੇਨ ਮੇਨ ਉੱਥੋਂ ਗੇਟ ਤੋਂ ਲੈ ਕੇ ਇਸ ਨੂੰ ਪਹਿਲਾਂ ਬਲ ਪੁੱਟਿਆ ਜਾਵੇ, ਪੁੱਟ ਕੇ ਫਿਰ ਉਹਦੀ ਲੈਵਲਿੰਗ ਕਰਕੇ ਪੱਥਰ ਪਾ ਕੇ ਤੇ ਇੱਕ ਸਾਈਡ ਤੋਂ ਪਹਿਲਾਂ ਚਾਲੂ ਕਰ ਦਿੱਤੀ ਜਾਵੇ, ਦੂਸਰੀ ਸਾਈਡ ਤੋਂ ਫਿਰ ਬਣਾਈ ਜਾਵੇ।
ਮੈਨੂੰ ਲੱਗਦਾ ਮੇਨ ਸਰ, ਤੁਸੀਂ ਗੱਲ ਕੀਤੀ, ਅਗਰ ਸਰਪੰਚ ਸਾਹਿਬ ਨੂੰ ਨਾਲ ਜਾਣਾ ਪਵੇ ਤੇ ਤੁਹਾਨੂੰ ਐਸਡੀਓ ਦੇ ਦਫ਼ਤਰ ਜਾਂ ਜੇਈ ਸਾਹਿਬ ਕੋਲ, ਤੇ ਪੂਰਾ ਪਿੰਡ ਸਹਿਯੋਗ ਕਰੇ ਸਰਪੰਚ ਸਾਹਿਬ ਦਾ?
ਹਾਂਜੀ, ਨਹੀਂ, ਸਾਰਾ ਪਿੰਡ ਇਸ ਮਸਲੇ ਦੇ ਉੱਤੇ ਸਹਿਯੋਗ, ਕਿਉਂ ਜੀ ਇਹ ਸਾਂਝਾ ਕੰਮ ਹੈ, ਕੋਈ ਇਹ ਕਿਸੇ ਪਾਰਟੀ ਬਾਜੀ ਦੇ ਵਿੱਚ ਨਹੀਂ ਆਉਂਦਾ, ਸਾਰਾ ਪਿੰਡ ਦਾ ਸਾਂਝਾ ਹੈ। ਇਸ ਕਰਕੇ ਸਾਰਾ ਪਿੰਡ ਹੀ ਸਰਪੰਚ ਸਾਹਿਬ ਦੇ ਨਾਲ ਸਹਿਮਤ ਹੈ, ਜਿੱਥੇ ਵੀ ਜ਼ਰੂਰਤ ਪਊਗੀ ਸਾਰੇ ਜਾਣ।
ਠੀਕ ਜੀ ਸਰ, ਧੰਨਵਾਦ।
ਠੀਕ।
ਸਰਪੰਚ ਸਾਹਿਬ, ਪਿੰਡ ਵਾਸੀਆਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਤੁਹਾਡੀ ਗ੍ਰਾਮ ਪੰਚਾਇਤ ਨੂੰ ਲੈ ਕੇ, ਤੇ ਅਖੀਰ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਸਾਰੇ ਗ੍ਰਾਮ ਪੰਚਾਇਤ ਜੀਵਨ ਨਗਰ ਦੇ ਨਗਰ ਨਿਵਾਸੀਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਬਈ ਸਾਰੇ ਅੱਜ ਇਕੱਠੇ ਹੋਏ ਆ। ਬੜੀ ਖੁਸ਼ੀ ਦੀ ਗੱਲ ਹੈ ਵੀ ਇਸ ਤਰ੍ਹਾਂ ਹੀ ਕੋਈ ਵੀ ਮੁੱਦਾ ਹੁੰਦਾ ਹੈ ਕਿ ਪਿੰਡ ਦਾ ਜਾਂ ਕਿਤੇ ਵੀ ਕੋਈ ਕਿਸਾਨੀ ਦਾ ਹੁੰਦਾ ਹੈ, ਵੀ ਸਾਰੇ ਇਸ ਤਰ੍ਹਾਂ ਹੀ ਇਕੱਠੇ ਹੋਈਏ ਤੇ ਬਹੁਤ ਵਧੀਆ ਸੋਹਣਾ ਲੱਗਦਾ ਵੀ ਸਾਰੇ ਚੀਜ਼ ਨੂੰ ਸਲੋਧਾ ਕਰਦੇ ਆ।
ਠੀਕ ਸਰਪੰਚ ਸਾਹਿਬ, ਧੰਨਵਾਦ।
ਇਹ ਸਾਡੇ ਪਿੰਡ ਦਾ ਸਾਂਝਾ ਕੰਮ ਹੈ ਜੀ, ਪਰ ਸਾਡੇ ਪਿੰਡ ਦੇ ਮੇਨ ਗੁਰਦੁਆਰੇ ਦਾ ਇਹ ਮੇਨ ਰਸਤਾ ਹੈ ਤੇ ਇਹ ਰਸਤਾ ਵੀ ਬੇਹੱਦ ਬਹੁਤ ਜ਼ਰੂਰੀ ਹੈ। ਸਾਰਾ ਪਿੰਡ ਉੱਥੋਂ ਦੀ ਆਉਂਦਾ, ਤੰਗ ਹੁੰਦਾ। ਇਹ ਪੁੱਟ ਕੇ ਦੁਬਾਰਾ ਲੈਵਲ ਕਰਕੇ ਇਹਨੂੰ ਸਹੀ ਰੂਪ 'ਚ ਬਣਾਉਣਾ ਚਾਹੀਦਾ ਹੈ।
ਠੀਕ, ਕੀ ਕਹਿਣਾ ਚਾਹੋਗੇ?
ਇਹ ਜੋ ਸੜਕ ਹੈ, ਇਹ ਸਾਡੇ ਪਿੰਡ ਦਾ ਮੇਨ ਰਸਤਾ ਹੈ ਜੀ। ਉਹਦੇ ਵਿੱਚ ਬਹੁਤ ਟੋਏ ਨੇ, ਬਹੁਤ ਬੁਰੀ ਤਰ੍ਹਾਂ ਟੁੱਟੀ ਹੋਈ ਸੜਕ ਹੈ। ਇਸ ਸਾਡੀ ਤੇ ਮੰਗ ਇਹੀ ਹੈ ਵੀ ਇਹਨੂੰ ਚੰਗੀ ਤਰ੍ਹਾਂ ਲੈਵਲ ਕਰਕੇ ਅੱਛੇ ਤਰੀਕੇ ਨਾਲ ਬਣਾਇਆ ਜਾਵੇ ਤਾਂ ਕਿ ਇਹ ਸੜਕ ਲੰਬੀ ਤਰੇ ਲੰਬੀ ਚੱਲ ਸਕੇ ਤੇ ਰੋਜ਼-ਰੋਜ਼ ਇਸ ਤਰ੍ਹਾਂ ਦੇ ਜਿਹੜੇ ਧਰਨੇ ਪ੍ਰਦਰਸ਼ਨ ਨਾ ਕਰਨੇ ਪੈਣ।
ਹਾਂਜੀ ਜੀ ਆਇਆਂ ਨੂੰ ਜੀ। ਪਹਿਲਾਂ ਤੁਹਾਨੂੰ ਸਾਡੇ ਪਿੰਡ ਆਉਣ ਤੇ ਤੇ ਅੱਜ ਪਿੰਡ ਵਾਸੀ ਸਾਰੇ ਸ- ਆਪਣੇ ਸਰਪੰਚ ਸਾਹਿਬ ਨੇ, ਮੈਂਬਰ ਸਾਹਿਬਾਨ ਨੇ, ਸਾਰੇ ਇਕੱਠੇ ਹੋਏ ਆ ਵੀ ਸਾਡੀ ਇਹ ਸੜਕ ਦੀ ਜਿਹੜੀ ਸਮੱਸਿਆ ਹੈ, ਇਹ ਚਲੋ ਉਹਨਾਂ ਨੇ ਜਿਹੜੀਆਂ ਇੰਟਰਲੋਕ ਟਾਇਲਸ ਲਾਈਆਂ, ਚੰਗੇ ਵਾਸਤੇ ਲਾਈਆਂ ਵੀ ਮਤਲਬ ਵਧੀਆ ਹੋਰ ਚੜਾਈ ਹੋ ਜੇ, ਪਰ ਇਹਦਾ ਨੁਕਸਾਨ ਹੋਇਆ ਵੀ ਸੜਕ ਥਾਂ ਥਾਂ ਤੋਂ ਖਰਾਬ ਹੋ ਗਈ ਔਰ ਜਿਹੜੀ ਮੇਨ ਸੜਕ ਆ ਉਹ 'ਚ ਬਹੁਤ ਖੱਡੇ ਪਏ ਨੇ ਔਰ ਪ- ਅਸੀਂ ਬੜੇ ਚਿਰ ਤੋਂ ਮੰਗ ਕਰਦੇ ਆ ਰਹੇ ਹਾਂ, ਪਰ ਉਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਇਸ ਕਰਕੇ ਸਾਰਾ ਪਿੰਡ ਵਾਸੀ ਅਸੀਂ ਇਕੱਠੇ ਹੋਏ ਹਾਂ, ਇਹੀ ਮੰਗ ਕਰਦੇ ਹਾਂ ਵੀ ਇਹਨੂੰ ਢੰਗ ਚੰਗੇ ਢੰਗ ਨਾਲ ਬਣਾਇਆ ਜਾਵੇ, ਜਿਹਦੇ ਕਰਕੇ ਇਹਦੀ ਸਮੱਸਿਆ ਦਾ ਹੱਲ ਹੋਵੇ। ਇਹਨੂੰ ਲੈਵਲ ਕਰਕੇ ਬਣਾਇਆ ਜਾਵੇ ਵੀ ਸਾਈਡਾਂ ਨੂੰ ਉੱਚੀਆਂ ਨੇ, ਵਿਚਾਲਾ ਨੀਵਾਂ ਆ, ਸਾਰੇ ਪਾਣੀ ਪਾਣੀ ਖੜਾ ਕਰਕੇ ਥਾਂ ਥਾਂ ਤੋਂ ਆਪਣਾ ਸੜਕ ਟੁੱਟੀ ਪਈ ਆ ਔਰ ਜਿਹਦੇ 'ਚ ਰੋਜ਼ ਹਾਦਸੇ ਹੁੰਦੇ ਨੇ। ਔਰ ਸਾਡੀ ਗੌਰਮੈਂਟ ਨੂੰ ਅਪੀਲ ਆ ਵੀ ਇਹਨੂੰ ਵਧੀਆ ਤਰੀਕੇ ਨਾਲ ਬਣਾਇਆ ਜਾਵੇ, ਕਿਉਂਕਿ ਪਿੰਡ ਵਾਸੀਆਂ ਨੂੰ ਇਹਦਾ ਰੋਜ਼-ਰੋਜ਼ ਧਰਨੇ ਪ੍ਰਦਰਸ਼ਨ ਜਾਂ ਇਸ ਤਰ੍ਹਾਂ ਤੰਗ ਨਾ ਹੋਣਾ ਪਵੇ, ਤੇ ਇਹੀ ਅਸੀਂ ਮਤਲਬ ਮੰਗ ਕਰਦੇ ਹਾਂ ਜੀ।
ਸਾਥੀਓ, ਹਰ ਪੰਜ ਸਾਲ ਬਾਅਦ ਚੁਣਾਵ ਹੁੰਦੇ ਨੇ ਔਰ ਚੁਣਾਵ ਦੇ ਦਰਮਿਆਨ ਹੀ, ਚਾਹੇ ਤੇ ਉਹ ਸੀਐਮ ਦੇ ਚੁਣਾਵ ਨੇ, ਐਮਐਲਏ ਦੇ ਚੁਣਾਵ ਨੇ, ਪੰਜ ਸਾਲ ਬਾਅਦ ਹੀ ਹਰ ਕਿਸੇ ਨੂੰ ਕੋਈ ਇਨਸਾਨ ਨਜ਼ਰ ਆਉਂਦਾ ਹੈ। ਲੇਕਿਨ ਜੋ ਅੱਜ ਗੱਲ ਕੀਤੀ ਗਈ ਹੈ, ਇਹ ਇੱਕ ਪਰਿਵਾਰ ਦੀ ਜਾਂ ਇੱਕ ਘਰ ਦੀ ਗੱਲ ਨਹੀਂ ਹੈਗੀ, ਇਹ ਗੱਲ ਹੈ ਪੂਰੇ ਜੀਵਨ ਨਗਰ ਪਿੰਡ ਦੀ। ਡੀਸੀ ਕੋਟੇ ਦੇ ਵਿੱਚ, ਐਮਐਲਏ ਕੋਟੇ ਵਿੱਚ ਕੋਈ ਵੀ ਚਾਵੇ ਤੇ ਇਹ ਵਾਲਾ ਜਿਹੜਾ ਰੋਡ ਬਖੂਬੀ ਇਹਨੂੰ ਇੱਕ ਸੋਨੇ ਦੀ ਮੂਰਤ ਬਣਾ ਸਕਦਾ ਹੈ। ਅਗਰ ਪਿੰਡ ਵਧੀਆ ਹੋਏਗਾ, ਸਮਾਜ ਵਧੀਆ ਹੋਏਗਾ, ਸੜਕਾਂ ਸਾਫ਼ ਸੁਥਰੀਆਂ ਹੋਣਗੀਆਂ, ਸਫਾਈ ਰਹੇਗੀ, ਉਹਦੇ ਵਿੱਚ ਆਪਣਾ ਹੀ ਜਿਹੜਾ ਭਲਾ ਹੋਏਗਾ, ਪ੍ਰਦੂਸ਼ਣ ਜਿਹੜਾ ਘੱਟ ਫੈਲੇਗਾ, ਬਿਮਾਰੀਆਂ ਘੱਟ ਫੈਲਣਗੀਆਂ। ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਅਪੀਲ ਕਰਦੇ ਹਾਂ ਜੇ ਸਾਹਿਬ ਨੂੰ ਔਰ ਐਸਡੀਓ ਸਾਹਿਬ ਨੂੰ ਕਿ ਜਲਦ ਤੋਂ ਜਲਦ ਜੋ ਵੀ ਪਿੰਡ ਜੀਵਨ ਨਗਰ ਦੀ ਜੋ ਵੀ ਕਿਸੇ ਤਰੀਕੇ ਦਾ ਕੋਈ ਕੰਮ ਰੁਕਿਆ, ਉਸ ਨੂੰ ਛੇਤੀ ਤੋਂ ਛੇਤੀ ਉਸ ਨੂੰ ਪੂਰਾ ਕੀਤਾ ਜਾਵੇ, ਕਿਉਂਕਿ ਆਪਸੀ ਭਾਈਚਾਰੇ ਜਿਹੜੇ ਪਿੰਡਾਂ ਦੇ ਵਿੱਚ ਬਣਦੇ ਬਹੁਤ ਘੱਟ ਨੇ, ਲੇਕਿਨ ਵਿਗਾੜਨ ਲੱਗਿਆ ਇੱਕ ਸੈਕਿੰਡ ਨਹੀਂ ਗਾ ਲੱਗਦਾ। ਤੇ ਕੋਸ਼ਿਸ਼ ਕਰਿਆ ਜੇ ਤੁਸੀਂ ਵੀ ਕਿ ਇਹ ਵਾਲਾ ਜਿਹੜਾ ਜੀਵਨ ਨਗਰ ਦਾ ਪਿੰਡ ਦਾ ਜੋ ਵੀ ਮਸਲਾ ਹੈ, ਛੇਤੀ ਤੋਂ ਛੇਤੀ ਇਹ ਵਾਲਾ ਜਿਹੜਾ ਮਸਲੇ ਦਾ ਮਸਲਾ ਹੱਲ ਹੋਵੇ। ਸਾਥੀਓ, ਹੁਣ ਮੈਂ ਤੁਹਾਡੇ ਤੋਂ ਇਜਾਜ਼ਤ ਲੈਣਾ। ਗੁਰਮੇਜ ਸਿੰਘ, DOL MEDIA HARYANA। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ, ਮਿਹਰਬਾਨੀ।